ਬਹੁਤ ਬਹੁਤ ਸਵਾਗਤ ਹੈ ਸਟੂਡੈਂਟ ਸਾਰਿਆਂ ਦਾ। ਅੱਜ ਗੱਲ ਕਰਾਂਗੇ UK ਮਾਸਟਰਸ ਬਾਰੇ। UK ਮਾਸਟਰਸ ਕਰਨ ਜਾਣਾ ਕੀ ਵਾਕਈ ਫਾਇਦੇ ਦਾ ਸੌਦਾ ਹੈ ਤੇ spouse ਨੂੰ ਲਿਜਾਣਾ ਕੀ ਮਾਸਟਰਸ ਵਾਲੇ ਸਟੂਡੈਂਟ ਵਾਸਤੇ ਪੋਸੀਬਲ ਹੁੰਦਾ ਹੈ? ਕਿਹਨਾਂ ਹਾਲਾਤਾਂ ਦੇ ਵਿੱਚ ਤੁਸੀਂ ਮਾਸਟਰਸ ਕਰਨ ਜਾਂਦੇ ਹੋ ਤੇ spouse ਨੂੰ ਨਾਲ ਲਿਜਾ ਸਕਦੇ ਹੋ? ਇਹ ਸਾਰੀ ਇਨਫੋਰਮੇਸ਼ਨ ਡਿਟੇਲ ਦੇ ਵਿੱਚ ਤੁਹਾਡੇ ਨਾਲ ਸ਼ੇਅਰ ਕਰਾਂਗੇ। ਅੱਜ ਦੇ ਸਾਡੇ ਗੈਸਟ ਨੇ ਵੀਜ਼ਾ ਆਫਿਕ ਤੋਂ ਸੀਨੀਅਰ ਕੰਸਲਟੈਂਟ ਸਨੇਹਾ ਜੀ। ਬਹੁਤ ਬਹੁਤ ਸਵਾਗਤ ਹੈ ਸਨੇਹਾ ਜੀ।
UK study ਵੀਜ਼ੇ ਦੀਆਂ ਲੇਟੈਸਟ ਅਪਡੇਟਸ ਲੈ ਕੇ। ਸੋ ਅੱਜ ਦਾ ਟੌਪਿਕ ਰਹੇਗਾ ਕਿ ਮਾਸਟਰ ਪ੍ਰੋਗਰਾਮ ਅਗਰ ਅਸੀਂ UK ਦੇ ਵਿੱਚ ਕਰਨ ਜਾਂਦੇ ਹਾਂ ਤਾਂ ਕੀ ਕੀ ਬੈਨੀਫਿਟਸ ਹੈਗੇ। ਸੋ ਸਭ ਤੋਂ ਪਹਿਲਾ ਬੈਨੀਫਿਟ ਕੀ ਹੈਗਾ ਕਿ UK ਦੇ ਵਿੱਚ ਮਾਸਟਰ ਇੱਕ ਸਾਲ ਦੀ ਆ। ਅਗਰ ਅਸੀਂ ਇਹਨੂੰ ਕੰਪੇਅਰ ਅਨਦਰ ਕੰਟਰੀਜ਼ ਦੇ ਨਾਲ ਕਰਦੇ ਹਾਂ, ਹਰ ਜਗ੍ਹਾ ਮਾਸਟਰਸ ਦੋ ਸਾਲ ਦੀ ਆ। ਗੈਪ ਦੀ ਗੱਲ ਕਰੀਏ ਤਾਂ ਸੱਤ ਤੋਂ ਅੱਠ ਸਾਲ ਦਾ ਗੈਪ ਅਸੈਪਟੇਬਲ ਹੈਗਾ ਵਾ। ਪਰਸੈਂਟੇਜ ਦੀ ਗੱਲ ਕਰੀਏ, ਅਗਰ ਤੁਹਾਡੇ ਗ੍ਰੈਜੂਏਸ਼ਨ ਦੇ ਵਿੱਚ ਪਰਸੈਂਟੇਜ ਘੱਟ ਹੈਗੀ ਹੈ ਤਾਂ ਤੁਸੀਂ ਪ੍ਰੀ ਮਾਸਟਰ ਨਾਲ ਜਾ ਸਕਦੇ ਹੋ। ਔਰ ਅਗਰ ਤੁਸੀਂ ielts ਨਹੀਂ ਕੀਤਾ ਹੋਇਆ ਔਰ ਤੁਹਾਡੀ ਗ੍ਰੈਜੂਏਸ਼ਨ ਇੰਗਲਿਸ਼ ਮੀਡੀਅਮ ਦੇ ਵਿੱਚ ਹੈ ਤਾਂ ਤੁਸੀਂ M O I ਦੇ ਬੇਸ ਤੇ ਜਾ ਸਕਦੇ ਹੋ। ਔਰ ਇੱਕ ਸਭ ਤੋਂ ਹੋਰ ਬੈਨੀਫਿਟ ਕੀ ਆ ਕਿ ਅਗਰ ਤੁਸੀਂ ਮਾਸਟਰ ਪ੍ਰੋਗਰਾਮ ਕਰਨ ਜਾਂਦੇ ਹੋ ਤਾਂ ਤੁਸੀਂ ਆਪਣੀ ਫੈਮਿਲੀ ਨੂੰ ਵੀ ਨਾਲ ਲੈ ਕੇ ਜਾ ਸਕਦੇ ਹੋ, ਬਟ ਉਹਦੇ ਲਈ ਤੁਹਾਨੂੰ ਰਿਸਰਚ ਪ੍ਰੋਗਰਾਮ ਅਡਾਪਟ ਕਰਨਾ ਪਏਗਾ। ਔਰ ਰਿਸਰਚ ਪ੍ਰੋਗਰਾਮ ਦੀ ਗੱਲ ਕਰੀਏ ਤਾਂ ਇਨਟੇਕ ਦੀ ਗੱਲ ਕਰੀਏ, ਸੋ ਮਾਰਚ ਮਈ ਇਨਟੇਕ ਅੱਗੇ ਓਪਨ ਹੈਗੇ, ਬਟ ਰਿਸਰਚ ਪ੍ਰੋਗਰਾਮ ਲਈ ਬਹੁਤ ਲਿਮਿਟਿਡ ਕੋਰਸਸ ਹੁੰਦੇ ਆ, ਸੋ ਉਹਨੂੰ ਡਿਲੇ ਨਾ ਕਰੋ। ਔਰ ਉਸ ਤੋਂ ਇਲਾਵਾ ਆਪਣੀ ਅਸੈਸਮੈਂਟ ਲਈ ਤੁਸੀਂ ਕਾਲ ਕਰ ਸਕਦੇ ਹੋ ਤਾਂ ਵੀਜ਼ਾ ਆਫਿਸ ਨੱਬੇ ਚਾਰ ਸੌ ਦਸ ਨੱਬੇ ਚਾਰ ਸੌ ਦਸ ਤੇ। ਸਾਡੀਆਂ ਤਿੰਨ ਬ੍ਰਾਂਚੇਸ ਹਨ, ਜਲੰਧਰ, ਅੰਮ੍ਰਿਤਸਰ, ਲੁਧਿਆਣਾ। ਜਿਹੜੀ ਵੀ ਨੀਅਰ ਪੈਂਦੀ ਹੈ, ਤੁਸੀਂ ਉੱਥੋਂ ਵਿਜ਼ਿਟ ਕਰ ਸਕਦੇ ਹੋ। ਔਰ ਸਭ ਤੋਂ ਮੇਨ ਬੈਨੀਫਿਟ ਕੀ ਹੈ ਕਿ ਅਗਰ ਤੁਸੀਂ ਮਾਸਟਰਸ ਲਈ ਸਾਡੇ ਨਾਲ ਜਾਂਦੇ ਹੋ, UK ਦੀ ਐਪਲੀਕੇਸ਼ਨ ਸਾਡੇ ਨਾਲ ਲਾਉਂਦੇ ਹੋ, ਤਾਂ ਤੁਹਾਡੇ ਤੋਂ ਸਾਰੇ ਦੇ ਸਾਰੇ ਪੈਸੇ ਲਿੱਤੇ ਜਾਣਗੇ ਵੀਜ਼ੇ ਤੋਂ ਬਾਅਦ।
ਜੀ, ਸੋ ਮਾਸਟਰਸ ਬਾਰੇ ਹੋਰ ਵੀ ਇਨਫੋਰਮੇਸ਼ਨ ਲੈਣਾ ਚਾਹੁੰਦੇ ਹੋ ਤਾਂ ਵੀਜ਼ਾ ਆਫਿਕ ਦੀ ਟੀਮ ਨੂੰ ਕਾਲ ਕਰ ਸਕਦੇ ਹੋ ਨੱਬੇ ਚਾਰ ਸੌ ਦਸ ਨੱਬੇ ਚਾਰ ਸੌ ਦਸ ਤੇ। ਬਹੁਤ ਬਹੁਤ ਧੰਨਵਾਦ, thank you.